ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਪਲੀਜ਼ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਬਾਰੇ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਧੰਦੇ। ਤੇ ਆਪਾਂ ਕੰਮ ਧੰਦਾ ਕਰਕੇ ਦੁਪਹਿਰੇ ਅੰਦਰ ਬਹਿ ਗਏ, ਦੋ ਕੁ ਮਿੰਟ ਪੈ ਗਏ ਸੀਗੇ। ਉਂਝ ਤਾਂ ਆਪਾਂ ਸਾਢੇ ਬਾਰਾਂ ਪੌਣੇ ਇੱਕ ਗਏ ਸੀ ਅੰਦਰ ਹੀ ਕੰਮ ਕਰਕੇ। ਉਸ ਤੋਂ ਬਾਅਦ ਦਸ ਕੁ ਮਿੰਟ ਪਤਾ ਨਹੀਂ ਬਾਹਰ ਆਏ ਜਦੋਂ ਦੁਪਹਿਰੇ ਦੋ ਵਜੇ ਚਾਹ ਕਰਨ ਜੀ, ਐਂ ਲੱਗਿਆ ਵੀ ਕਣੀਆਂ ਦਾ ਛਰਾਟਾ ਜਿਹਾ ਪੈ ਗਿਆ ਮੀਂਹ ਦਾ ਹੀ। ਰੱਬ ਦਾ ਤਾਂ ਭੇਤ ਹੀ ਨੀ। ਹੁਣ ਦਿਖਾਉਣਾ ਤੁਹਾਨੂੰ ਮੌਸਮ ਵਧੀਆ ਚੇਂਜ ਹੋ ਰਿਹਾ ਹੈਗਾ। ਐਂ ਲੱਗਦਾ ਵੀ ਫਿਰ ਵੀ ਸ਼ਾਮ ਤੱਕ ਮੀਂਹ ਆਊਗਾ, ਪੂਰਾ ਬੱਦਲ ਵਾਲਾ ਹੋ ਰਿਹਾ। ਚਲੋ ਜਰਾ ਚਿਰ ਆਪਾਂ ਕੰਮ ਧੰਦੇ ਕਰਦੇ, ਨਾਲੇ ਭਾਂਡੇ ਭੁੰਡੇ ਮਾਂਜ ਦਈਏ, ਨਾਲੇ ਆਪਾਂ ਸਬਜ਼ੀ ਦੇਖਦੇ ਹਾਂ, ਸਬਜ਼ੀ ਸੁਬਜ਼ੀ ਧੋ ਕੇ ਧਰ ਦਈਏ, ਫਿਰ ਆਪਾਂ ਚੱਲਦੇ ਹਾਂ ਮੱਝਾਂ ਕੰਨੀ। ਚਲੋ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ ਆਪਾਂ। ਲਓ ਜੀ ਦੇਖੋ, ਨਾਲ ਤਾਂ ਇੱਧਰ ਧੁੱਪ ਹੋ ਰਹੀ ਹੈ, ਇੱਧਰ ਚੱਕੋ ਬੱਦਲ ਕਿੰਨਾ ਆਉਂਦਾ ਚੜਿਆ, ਐਂ ਲੱਗਦਾ ਵੀ ਮੀਂਹ ਆਊਗਾ। ਪੂਰਾ ਇੱਧਰ ਕਾਲਾ ਕਾਲਾ ਹੋ ਗਿਆ ਜੀ। ਪਹਿਲਾਂ ਵੀ ਦੁਪਹਿਰੇ ਆ ਦੇਖੋ ਇੱਧਰ ਕਿੰਨਾ ਬੱਦਲ ਹੋ ਗਿਆ, ਇੱਧਰ ਨਹੀਂ ਹੈਗਾ, ਇੱਧਰ ਘੱਟ ਹੈ, ਇੱਧਰ ਆਪਣੇ ਘਰ ਦੇ ਪਿੱਛੇ ਬਹੁਤ ਜ਼ਿਆਦਾ ਦੇਖੋ। ਤੇ ਇੱਧਰ ਆਪਣੀਆਂ ਮਿਰਚਾਂ ਪਾਈਆਂ ਹੋਈਆਂ ਸੀਗੀਆਂ ਸੁੱਕਣੀਆਂ, ਥੋੜੀਆਂ ਕਣੀਆਂ ਇਹ ਤੇ ਪੈ ਗਈਆਂ, ਬਸ ਛਰਾਟਾ ਜਿਹਾ ਸੀਗਾ ਜੀ, ਬਾਹਲੀਆਂ ਤਾਂ ਨਹੀਂ ਸੀਗੀਆਂ। ਚਲੋ ਜੀ, ਆਪਣੇ ਨਾ ਆ ਪਏ ਨੇ ਭਾਂਡੇ ਧੋਣ ਵਾਲੇ, ਆਪਾਂ ਚੱਕ ਦਈਏ ਭਾਂਡੇ। ਸਬਜ਼ੀ ਦੇਖਦੇ ਆਪਾਂ ਸਬਜ਼ੀ ਕਾਹਦੀ ਬਣਾਈਏ। ਸਬਜ਼ੀ ਆਪਾਂ ਦੇਖਦੇ ਆਪਾਂ ਭਿੰਡੀਆਂ ਸਬਜ਼ੀ ਬਣਾਉਣੇ ਆਪਾਂ। ਹਾਂ ਲਓ ਜੀ, ਭਿੰਡੀਆਂ ਆਪਾਂ ਇੰਨੀਆਂ ਕੁ ਬਣਾਵਾਂਗੇ, ਇੰਨੀਆਂ ਕੁ ਆਪਾਂ ਰੱਖ ਲਾਂਗੇ, ਫਿਰ ਬਣ ਜਾਣਗੀਆਂ। ਇਹਨਾਂ ਨੂੰ ਆਪਾਂ ਧੋਣੇ ਆ। ਚਲੋ ਲੈ ਕੇ ਚੱਲੀਏ ਬਾਹਰ ਇਹਨਾਂ ਨੂੰ। ਲਓ ਜੀ, ਆਪਾਂ ਭਿੰਡੀਆਂ ਧੋ ਦਈਏ ਕਿਰਾ। ਲਓ ਜੀ, ਭਿੰਡੀਆਂ ਆਪਾਂ ਧੋਤੀਆਂ, ਉਹ ਲਾਤੀਆਂ ਸੁੱਕਣੀਆਂ ਧੁੱਪੇ ਆਪਾਂ ਨੇ। ਧੁੱਪ ਤਾਂ ਵੈਸੇ ਕਿਹੜੀ ਹੈ ਵੀ ਐ। ਹੁਣ ਬੱਦਲ ਦੇਖੋ, ਤੁਹਾਨੂੰ ਦਿਖਾਉਂਦੇ ਸਾਰੇ ਕਿਤੇ ਨਾ, ਦੇਖੋ ਲੈ, ਸਾਰੇ ਕਿਤੇ ਘੁੰਮ ਗਏ, ਸਾਰੇ ਹੋ ਗਿਆ ਜੀ, ਬੱਦਲ ਘੁਲ ਗਿਆ ਜੀ, ਐਂ ਲੱਗਦਾ ਮੀਂਹ ਦੇ ਚਾਂਸ ਹੋ ਗਏ। ਚਲੋ ਜੀ, ਆਪਾਂ ਫਟਾਫਟ ਕੰਮ ਕਰ ਦਈਏ। ਸਬਜ਼ੀ ਆਪਾਂ ਨੇ ਧੋਤੀ ਜੀ, ਉਧਰ ਮਿਰਚਾਂ ਆਪਾਂ ਟੋਕਰੀ ਦੇ ਵਿੱਚ ਧਰਤੀਆਂ ਵੀ ਹਵਾ ਬਹੁਤ ਚੱਲ ਪਈ, ਵੀ ਉੱਡ ਨਾ ਜਾਣ। ਲਓ ਜੀ, ਭਾਂਡੇ ਭੁੰਡੇ ਮਾਂਜ ਤੇ ਆਪਾਂ ਸਾਰੇ ਕੰਮ ਕਰਤੇ। ਆਪਾਂ ਹੁਣ ਚੱਕੇ ਜੀ ਉੱਧਰ ਜਾ ਕੇ ਗੋਹਾ, ਕਿਉਂਕਿ ਕੱਚੇ ਕਿੱਲਿਆਂ ਤੇ ਖੜੀਆਂ ਹੁੰਦੀਆਂ ਨੇ ਮੱਝਾਂ ਦੁਪਹਿਰ ਸਵੇਰ ਵੇਲੇ ਆਪਾਂ ਨਵਾ ਕੇ ਕੱਚੇ ਕਿੱਲਿਆਂ ਤੇ ਕਰ ਦਿੰਨੇ ਆ। ਉਹ ਦੇਖੋ ਬੇਰੀ ਥੱਲੇ ਉਹ ਬੈਠੀ ਆ ਆਪਣਾ ਮੋਤੀ ਰਾਮ। ਫਿਰ ਆਪਾਂ ਕਈ ਵਾਰ ਮੀਂਹ ਮੂੰਹ ਨਾ ਆ ਜੇ, ਮੀਂਹ 'ਚ ਫਿਰ ਔਖਾ ਹੋ ਜਾਂਦਾ ਗਾ। ਤੇ ਫਿਰ ਆਪਾਂ ਨੂੰ ਗੋਹਾ ਗੋਹਾ ਚੱਕ ਕੇ ਕੰਮ ਨਿਬੇੜ ਦਈਏ, ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾ ਦਈਏ, ਫਿਰ ਆਪਾਂ ਕੱਟਾਂਗੇ ਸਬਜ਼ੀ ਜੀ। ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ ਮੌਸਮ ਤੇ ਬੱਦਲਬਾਈ ਹੋ ਗਈ ਪੂਰੀ ਜਮਾ ਹੀ, ਮੀਂਹ ਆਉਣ ਨੂੰ ਤਿਆਰ ਹੋ ਗਿਆ। ਦੁਪਹਿਰੇ ਵੀ ਇੱਕ ਛਰਾਟਾ ਜਿਹਾ ਪੈ ਕੇ ਹਟ ਗਿਆ, ਬਾਹਲਾ ਮੀਂਹ ਤਾਂ ਨਹੀਂ ਸੀਗਾ ਜੀ, ਬਸ ਥੋੜਾ ਜਿਹਾ ਮੌਸਮ ਮਾਹੌਲ ਜਿਹਾ ਵਧੀਆ ਬਣ ਗਿਆ। ਚਲੋ ਜੀ, ਆਪਾਂ ਕੰਮ ਧੰਦੇ ਕਰੀਏ, ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਲਓ ਜੀ, ਮੀਂਹ ਆ ਗਿਆ, ਮੌਸਮ ਆਪਾਂ ਗੋਹਾ ਚੱਕ ਲਈਏ ਕੱਚੇ ਕਿੱਲਿਆਂ ਤੋਂ।
ਪਾਣੀ ਨਾ ਚੱਕ ਕੇ ਆਹ ਰੇਹੜੀ 'ਚ ਹੀ ਸੁੱਟਣਾ ਹੁੰਦਾ, ਆਪਣੇ ਰੇਹੜੀ ਅੰਦਰ ਹੀ ਖੜੀ ਆ ਉਰੇ। ਦੇਖੀ ਆ ਕੀ ਤਾਂ ਬੱਚਾ ਮਰ ਗਿਆ, ਮੈਨੂੰ ਤਾਂ ਲੱਗਣ ਕਾਹਦਾ ਸੀਗਾ ਕੁੜੀ ਦਾ ਛੋਟਾ ਜਿਹਾ, ਤਾਂ ਤਾਂ ਡਿੱਗ ਗਿਆ ਵਿਚਾਰਾ। ਲਓ ਜੀ, ਗੋਹਾ ਆਪਾਂ ਨੇ ਚੱਕਤਾ, ਆਪਾਂ ਮੱਝਾਂ ਨੂੰ ਪਾਣੀ ਪੂਣੀ ਪਿਲਾ ਦਈਏ, ਫਿਰ ਹੁਣ ਠਹਿਰ ਕੇ ਮਿਲਦੇ ਹਾਂ। ਵੀਰ ਆ ਦੇਖੋ, ਆਪਾਂ ਨੇ ਨਾ ਦੇਗ ਬਣਾ ਲਈ। ਇੱਧਰ ਆਪਣੀ ਆਹ ਡੋਲ ਪਾਈ ਪਈ ਆ। ਆਹ ਆਪਣਾ ਹੈਗਾ ਜੋਤਾਂ ਵਾਸਤੇ ਘਿਓ। ਜਦੋਂ ਵੀ ਆਪਣੀ ਤਾਜ਼ੀ ਸੂਈ ਮੱਝ ਹੋਵੇ, ਆਪਾਂ ਉੱਥੇ ਦੁੱਧ ਚੜਾ ਕੇ ਆਉਂਦੇ ਹੈਗੇ, ਨਾਲੇ ਜੋਤਾਂ 'ਚ ਘਿਓ ਪਾ ਕੇ ਆਉਂਦੇ ਨੇਗੇ। ਤਾਜ਼ੀ ਸੂਈ ਮੱਝ ਹੋਵੇ ਜਾਂ ਲਿਆਂਦੀ ਹੋਵੇ ਜਾਂ ਆਪਣੇ ਘਰੇ ਸੂਈ ਹੋਵੇ, ਆਪਾਂ ਦੁੱਧ ਉੱਥੇ ਪਹਿਲਾਂ ਲੈ ਕੇ ਜਾਂਦੇ ਹਾਂ, ਨਾਲੇ ਆਪਾਂ ਦੇਸੀ ਘਿਓ ਦੀ ਦੇਗ ਕਰਕੇ ਲੈ ਕੇ ਜਾਂਦੇ ਹਾਂ। ਸਾਰੇ ਕੰਮ ਧੰਦੇ ਆਪਾਂ ਨੇ ਕਰਤੇ ਜੀ, ਮੱਝਾਂ ਬੰਨ੍ਹਤੀਆਂ, ਆਪਾਂ ਚੱਲੇ ਆਪਣੇ ਜੋਗੀ ਪੀਰ ਕੰਮ ਕਰਨ ਤੋਂ ਬਾਅਦ। ਅੱਜ ਮੀਂਹ ਪੈ ਗਿਆ ਜੀ ਕੁਛ, ਪਹਿਲਾਂ ਥੋੜ੍ਹਾ ਥੋੜ੍ਹਾ ਸੀ, ਫਿਰ ਬਹੁਤ ਜ਼ਿਆਦਾ ਆ ਗਿਆ। ਲਓ ਜੀ, ਆਪਾਂ ਸਮਾਨ ਤਿਆਰ ਕਰ ਲਿਆ। ਇਹ ਆਪਣੇ ਕੋਲੇ ਖਾਣਾ, ਆਪਾਂ ਮਿੱਟੀ ਕੱਢਾਂਗੇ ਇੱਥੇ, ਆਪਾਂ ਸਮਾਨ ਪਾ ਲਈਏ। ਇਹ ਵਾਲੀ ਆਪਣੇ ਕੋਲੇ ਦੇਗ ਆ, ਆਪਾਂ ਦੁੱਧ ਲੈ ਕੇ ਜਾਂਦੇ ਹਾਂ। ਉੱਥੇ ਨਾ ਮਹੀਨੇ ਦੀ ਮਹੀਨੇ ਮੇਲਾ ਭਰਦਾ ਗਾ, ਆਪਣੀ ਚੌਥ ਭਰਦੀ ਆ ਆਈ ਮਹੀਨੇ, ਤੇ ਆਈ ਮਹੀਨੇ ਉੱਥੇ ਖੀਰ ਬਣਦੀ ਹੈਗੀ, ਦੁੱਧ ਚੜ੍ਹਦਾ ਗਾ ਆਪਣੇ। ਲਓ ਜੀ, ਆਪਾਂ ਘਰ ਤੋਂ ਚੱਲ ਪਏ ਆ। ਦੇਖੋ, ਘਰ ਤੋਂ ਆਪਾਂ ਚੱਲ ਪਏ, ਨਾਲੇ ਚੱਲ ਪਿਆ ਮੀਂਹ। ਆ ਦੇਖੋ, ਬਸ ਆਪਣਾ ਵੀਹ ਕੁ ਮਿੰਟ ਦਾ ਰਸਤਾ ਹੈ ਆਪਣੇ ਬਾਬੇ ਜੋਗੀ ਪੀਰ ਤੱਕ। ਤੁਹਾਨੂੰ ਦਿਖਾਉਂਦੇ ਉੱਥੇ ਚੱਲ ਕੇ ਆਪਾਂ ਮੇਲਾ। ਮਹੀਨੇ ਦੀ ਮਹੀਨੇ ਪੂਰਾ ਮੇਲਾ ਭਰਦਾ ਹੀ ਆਈ ਚੌਥ ਤੇ। ਆ ਦੇਖੋ, ਮੀਂਹ ਵੀ ਆ ਗਿਆ, ਕਣੀਆਂ। ਅੱਜ ਸਵੇਰੇ ਬਾਏ ਪਹਿਲਾਂ ਬਹੁਤ ਜ਼ਿਆਦਾ ਮੀਂਹ ਪੈ ਹਟਿਆ, ਹੁਣ ਫੇਰ ਆਈ ਜਾਂਦਾ। ਆ ਦੇਖੋ ਤੁਸੀਂ ਸ਼ੀਸ਼ੇ ਤੇ। ਲਓ ਜੀ, ਆਹ ਬਾਬੇ ਦੀ ਨਾ ਝੜੀ ਸ਼ੁਰੂ ਹੋ ਗਈ ਇੱਥੋਂ ਆਪਣੇ ਦੀ, ਤੇ ਆ ਬਸ ਨੇੜੇ ਰਹਿ ਗਿਆ ਆਪਣੇ ਬਾਬੇ ਦੀ ਸਮਾਧ। ਆ ਦੇਖੋ, ਜਾਈ ਜਾਂਦੇ ਨੇ ਲੋਕ ਇੱਧਰ। ਆ ਗੁੱਡੀਆਂ ਤੁਰ ਕੇ ਜਾਂਦੀਆਂ ਨੇ, ਜਿਹਦਾ ਸੁੱਖਿਆ ਹੁੰਦਾ ਵੀ ਤੁਰ ਕੇ ਜਾਣਾ, ਉਹ ਤੁਰ ਕੇ ਵੀ ਜਾਂਦੇ, ਜਿਹਦੀ ਸੁੱਖਾਂ ਵਾਰਾਂ ਪੂਰੀਆਂ ਹੁੰਦੀਆਂ ਨੇ। ਉਂਝ ਆਪਣਾ ਟਰੈਕਟਰ, ਟਰਾਲੀ, ਮੋਟਰਸਾਈਕਲ ਤੇ ਗੱਡੀਆਂ ਤੇ ਜਾਂਦੇ ਨੇ ਲੋਕ। ਆ ਕੁਛ ਆਈ ਜਾਂਦੇ ਨੇ, ਕੁਛ ਜਾਈ ਜਾਂਦੇ ਨੇ। ਇਹ ਨਾ ਵੱਡਾ ਮੇਲਾ ਆਪਣੇ ਛੇਵੇਂ ਮਹੀਨੇ ਭਰਦਾ ਮੇਲਾ ਹੀ। ਛੇ ਮਹੀਨੇ ਤੋਂ ਤਾਂ ਮਹੀਨੇ ਦੀ ਮਹੀਨੇ ਤਾਂ ਹਰ ਚੌਥ ਤੇ ਭਰਦਾ, ਇਹ ਛੇ ਮਹੀਨਿਆਂ ਤੋਂ ਵੱਡਾ ਮੇਲਾ ਹੁੰਦਾ ਈ ਭਾਦੋਂ ਵਾਲਾ ਤੇ।
ਕਨੈਕਟਰ ਕਿੱਧਰ ਜਾਂਦੀਆਂ ਨੇ ਇਹ? ਹੈਂ?
ਆ ਦੇਖੋ ਜੀ, ਹੁਣ ਗੱਡੀਆਂ, ਮੋਟਰਸਾਈਕਲ ਸਾਰਾ ਕੁਝ ਬਾਹਰ ਲੱਗਦਾ। ਅੱਗੇ ਤਾਂ ਗੱਡੀ ਅੰਦਰ ਵਗ ਜਾਂਦੀ ਛੋਟੇ ਮੇਲੇ ਵਾਲੇ ਮਹੀਨੇ ਦੀ ਮਹੀਨੇ ਜਿਹੜੀ ਚੌਥ ਭਰਦੀ ਆ। ਆ ਦੇਖੋ ਜੀ, ਕਿੰਨਾ ਰਸ਼ ਹੈਗਾ। ਪੂਰਾ ਵੱਡਾ ਮੇਲਾ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ, ਬਣੇ ਰਹੋ ਵਲੌਗ ਨਾਲ।
ਅੱਗੇ ਦੁਕਾਨਾਂ ਨਾ ਅੰਦਰ ਅੰਦਰ ਹੁੰਦੀਆਂ ਨੇ, ਇਸ ਵਾਰ ਦੁਕਾਨਾਂ ਜਿਹੜਾ ਵੱਡਾ ਮੇਲਾ ਉਹਦੇ ਵੇਲੇ ਸਾਰੇ ਬਾਹਰੋਂ ਬੁੱਕ ਹੁੰਦਾ ਜੀ। ਕਿਉਂ ਮੌਸਮ ਠੰਡ ਵੀ ਹੋ ਗਈ, ਵਧੀਆ ਮੱਥਾ ਟਿਕੂਗਾ ਜੀ ਆਰਾਮਦਾਰੀ ਨਾਲ ਸਾਰਾ ਫਿਰ ਤੁਰ ਕੇ ਤੁਹਾਨੂੰ ਵਧੀਆ ਮੇਲਾ ਦਿਖਾਵਾਂਗੇ ਆਪਾਂ। ਨੇੜੇ ਤੇੜੇ ਬਹੁਤ ਪਿੰਡ ਆਉਂਦੇ ਨੇ ਜੀ, ਦੂਰੋਂ ਦੂਰੋਂ ਵੀ ਆਉਂਦੇ ਨੇ ਮੱਥਾ ਟੇਕਣ ਇੱਥੇ ਆਪਣੇ।
ਥੱਲੇ ਬੈਠੋ ਜੀ, ਆ ਡੱਬੀ ਚੱਕ ਕੇ ਢੋਲ ਸਿੱਟੋ ਜੀ, ਆ ਡੱਬੀ ਚੱਕ ਕੇ।
ਲਓ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਆ ਕੇ ਗੱਡੀ 'ਚ ਬਹਿ ਗਏ। ਬੜਾ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਭੀੜ ਹੋ ਰਹੀ ਹੈਗੀ। ਇੱਧਰ ਦੇਖੋ ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ ਜੀ ਇਹ। ਇੱਧਰ ਪੇਠਾ ਮਠਾਈ ਵਾਲੀਆਂ ਬਾਹਰ ਰੇਹੜੀਆਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਰਸ਼ ਹੈ ਜੀ। ਦੇਖਦਾ ਦੇਖ ਸਕਦੇ ਹੋ ਤੁਸੀਂ ਕਿੰਨਾ ਮੇਲਾ ਭਰਿਆ। ਬਾਹਰ ਸੜਕ ਤੇ ਬ- ਦੁਕਾਨਾਂ ਲੱਗ ਰਹੀਆਂ ਨੇ ਹੁਣ ਇਹ। ਅੰਦਰੋਂ ਰਸ਼ ਬਹੁਤ ਆ, ਭੀੜ ਜ਼ਿਆਦਾ ਆ। ਦੇਖੋ ਖੇਡਾਂ ਜਵਾਕਾਂ ਵਾਲੀਆਂ।
ਟਾਈਮ ਬਹੁਤ ਹੋ ਗਿਆ, ਦੇਖ ਲੈ ਕਿਵੇਂ ਕਰੀਏ, ਚੱਲੀਏ ਕਿ ਨਾ ਚੱਲੀਏ। ਨਾ ਕੁਛ ਸੋਨਾਲੀਕਾ ਦੀ ਵੀ ਹੈਗੀ ਹੈ।
ਆਪਾਂ ਜਿਵੇਂ ਟ੍ਰੈਫਿਕ 'ਚ ਚੜ ਗਏ, ਜਾਮ 'ਚ।
ਲਓ ਜੀ, ਆਪਾਂ ਜਾਏ ਮੱਥਾ ਟੇਕਿਆ, ਮਿੱਟੀ ਕੱਢੇ, ਦੋ ਜਾਪਾਂ ਪਾਇਆ ਏ। ਆਪਾਂ ਆ ਗਏ ਆਪਣੇ ਪਿੰਡ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਕੰਮ ਧੰਦੇ। ਆਪਾਂ ਬਸ ਆਪਣੇ ਸ਼ਹਿਰ 'ਚ ਬਾਜ਼ਾਰ 'ਚ ਪਹੁੰਚ ਗਏ, ਦੋ ਕੁ ਮਿੰਟ ਦਾ ਰਸਤਾ ਆਪਣੇ ਘਰ ਤੱਕ ਦਾ। ਚਲੋ ਜੀ, ਜਾ ਕੇ ਮੱਝਾਂ ਮੁੱਝਾਂ ਦੇਖਦੇ ਹਾਂ। ਲਓ ਜੀ, ਆਪਾਂ ਸਬਜ਼ੀ ਧਰਦੇ ਹਾਂ, ਤੋਰੀਆਂ ਤੇ ਕੱਦੂ, ਪਿਆਜ਼ ਚੀਰ ਲਏ ਆਪਾਂ ਨੇ। ਸਬਜ਼ੀ ਧਰਦੀ ਆਪਾਂ, ਫਿਰ ਚੁੱਕ ਆਉਣੇ ਆਪਾਂ ਧਾਰ। ਤੇ ਚਲੋ ਛੇ ਸਾਢੇ ਛੇ ਵੱਜ ਗਏ ਤੇ ਕੰਮ ਧੰਦੇ ਆਪਾਂ ਕਰੀ ਕਰੀ ਸਟਾਰਟ। ਆਪਾਂ ਆ ਗਏ ਘਰੇ ਜੀ, ਕੰਮ ਮੱਥਾ ਟੇਕ ਕੇ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।